ਉਹ ਆ ਜਾਓ ਇੱਧਰ। ਹੈਂ, ਸ਼ਹਿਦ ਲੈ ਲਓ। ਹਾਂ, ਹੁਣ ਤੁਹਾਨੂੰ ਸ਼ਹਿਦ ਦਿਆ ਕਰਨਾ, ਚਾਹ ਬੰਦ ਕਰ ਦੇਣੀ ਹੈ ਤੇ ਹੁਣ ਸ਼ਹਿਦ ਦਿਆ ਕਰਨਾ।
ਹੁਣ ਭਾਈ ਨੇ ਮੁੰਡਾ ਮੁੰਡਾ ਹੋਣਾ ਨਾ, ਪਤਲਾ ਹੋਣਾ ਭਾਜੀ ਨੇ।
ਹੁਣ ਭਾਜੀ ਨੇ ਕੈਨੇਡਾ ਜਾਣਾ ਨਾ। ਵੇਖੀ ਕੀ ਗੱਲਾਂ।
ਉਹ ਇਹਨਾਂ ਨੇ ਆਂਟੀਆਂ ਨੂੰ ਗਸ਼ੀਆਂ ਪਾਈ ਜਾਓ ਕਿ ਨਹੀਂ ਭਾਜੀ?
ਹਾਂ,
ਉਹੀ ਨਾ ਗੱਲਾਂ ਕਰੀ ਜਾਓ।
ਹਾਂ, ਉਹ ਵੀ ਜਾਲੀ ਗੱਲਾਂ ਕਰੀ ਜਾਓ ਕੈਨੇਡਾ
ਉਹ ਤੁਸੀਂ ਅਮਰੀਕਾ।
ਪਤਾ ਲੱਗੇ ਮੂੰਹ ਝਾੜਨਾ ਜਿਹਾ ਪੈ ਜੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ।
ਆਪਾਂ ਕਿਤੇ ਹੋਰ ਚਲੀਏ ਫਿਰ। ਉਹ ਬੋਰਨਵੀਟਾ ਲੈਣਾ ਤੇ ਪਨੀਰ
ਜਾਓ ਜਾਓ ਇੱਧਰ, ਅਸੀਂ ਵਲੌਗ ਨਾ, ਤੁਸੀਂ ਉਹੀ ਧੱਕੇ ਨਹੀਂ ਵੜੇ ਫਿਰਦੇ ਹੁੰਦੇ। ਜਾਓ ਉਧਰ, ਦਫਾ ਹੋ ਤੁਸੀਂ, ਦਫਾ ਹੋ ਜਾ ਕੇ।
ਜਿੱਥੇ ਤੁਸੀਂ ਜਾਣਾ ਹੀ ਉੱਧਰ ਹੀ ਜਾਣਾ, ਜੋ ਤੁਸੀਂ ਲੈਣਾ ਹੀ ਉਹੀ ਲੈਣਾ ਹੈ।
ਪਤੰਜਲੀ ਦਾ ਨਹੀਂ ਲੈਣਾ, ਹੈ ਨਹੀਂ ਵਧੀਆ। ਆ ਲਓ ਡਾਬਰ ਦਾ।
ਉਹੀ ਨਾ, ਇੰਨਾ ਉੱਚਾ ਨਾ ਬੋਲਿਆ ਕਰੋ।
ਹੁਣ ਫਿਰ ਕੀ ਹੋ ਗਿਆ?
ਹਾਂ,
ਹੱਦ ਹੋ ਗਈ, ਡਰ ਮਾਰੇ ਜਿਹੜੀ ਚੀਜ਼ ਨਹੀਂ ਵਧੀਆ, ਨਹੀਂ ਵਧੀਆ। ਬੜਾ ਰਹੂਗਾ ਨਾ
ਉਹ ਬੋਰਨਵੀਟਾ ਕਿਹੜਾ ਲੈਣਾ ਪਨੀਰ ਦਾ ਦੱਸੋ ਫਿਰ ਮੈਨੂੰ।
ਅਦਰ।
ਨਹੀਂ ਵੀ ਕੁਛ ਇਹ ਭਾਜੀ ਸਾਡੀ ਟੋਕਰੀ ਨਹੀਂ ਹੈਗੀ।
ਆਪਣੀ ਟੋਕਰੀ ਉਹ ਪਈ ਜੇ, ਉਲਝ ਗਿਆ ਅਵਤਾਰ। ਅਮਨ, ਆਹ ਡੱਬਾ ਲਈ,
ਕਿਹੜਾ ਹੋਰਲਿਕਸ ਵਾਲਾ?
ਹੋਰਲਿਕਸ ਲੈ ਲਈ, ਪਰ ਆਹ ਡੱਬਾ ਲਈ, ਇਹ 'ਚ ਫਾਇਦਾ, ਜਿਹੜੇ 'ਚ ਆਪਾਂ ਨੂੰ ਫਾਇਦਾ ਉਹ ਚੀਜ਼ ਲੈਣੀ ਆਪਾਂ ਨੇ।
ਨਹੀਂ, ਕੰਮ ਉਹੀ ਕਰੋ ਜਿਹਦੇ ਚ ਫਾਇਦਾ ਹੋਵੇ।
ਹਾਂ,
ਆਪਾਂ YouTube
Horlicks ਲੈਣਾ ਆਪਾਂ ਨੇ, ਦਮਨ ਵਾਸਤੇ ਲੈ ਲਓ।
ਕੀ
ਲੈ ਲਿਆ ਜੇ ਸ਼ਹਿਦ? ਆ ਲੈਣੀ ਹੈ ਕੌਫੀ?
ਇਹ ਚਾਕਲੇਟ ਵਾਲਾ ਵੀ ਹੈਗਾ।
ਹਾਂਜੀ, ਜਿਹੜੀ ਚੀਜ਼ ਤੇ ਡਿਸਕਾਊਂਟ ਹੈ ਉਹ ਚੀਜ਼ ਲਿਓ, ਠੀਕ ਹੈ। ਲਓ ਜੀ, ਇੱਕ ਆਪਾਂ ਨੇ ਲੈ ਲਿਆ ਆਲੂ ਭੁਜੀਆ।
ਇਹ ਆਲੂ ਵਾਲਾ ਆ ਦੇਖ ਲੈ ਇਹਨਾਂ ਚ ਕੁਛ।
ਇਹਨਾਂ ਚੋਂ ਬੱਚਿਆਂ ਵਾਸਤੇ ਹੀ ਕੁਛ ਲੇਜ਼ ਵਗੈਰਾ ਹੁਣ ਖਾਣ ਵਾਸਤੇ ਉਹਨਾਂ ਦੇ ਲੇਜ਼ ਲੈ ਜਾਂਦੇ ਆ, ਹਨਾ। ਤੇ 30 ਵਾਲਾ ਪੈਕਟ ਵੱਡਾ, ਛੋਟਾ ਪੈਕਟ ਕਿੱਥੇ
ਇਹ ਸਾਰੇ ਇਹੋ ਜਿਹੇ ਨੇ ਇੱਥੇ।
ਆ? ਥੱਲੇ ਪਏ, ਉਹ ਦੇਖੋ, ਉਹ ਥੱਲੇ ਪਏ, ਚੱਕੋ। ਇੱਧਰ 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 ਆਓ, ਆਹ ਦੇਖੋ ਗ੍ਰੀਨ ਵਾਲੇ ਚਾਰ ਲੈ ਲਿਓ ਬਸ।
ਚਲ
ਆਹੀ ਪੈਕਿੰਗ ਲੈ ਲਓ, ਨਾਲੇ ਪੈਕਿੰਗ ਸਹੀ ਰਹਿੰਦੀ। ਮੋਟੀ ਲਿਓ, ਮੋਟੀ ਹੈ ਨਾ
5 ਕਿਲੋ ਬਹੁਤ ਆ।
ਇਹ? ਪੰਜ ਨਹੀਂ, 5 ਕਿਲੋ ਘੱਟ ਹੈ, ਚਾਹ ਬਹੁਤ ਬਣਦੀ ਆਪਣੇ ਘਰੇ।
ਇਹ ਘਟ ਜਾਣੀ ਹੈ ਸਿਆਲਾਂ ਚ, ਆ ਗਰਮੀਆਂ ਆ ਗਈਆਂ।
ਪਈ ਵੀ ਆਪਣੇ ਘਰੇ 2.5-3 ਕਿਲੋ।
ਆ ਲੈ ਲੈਂਦੇ।
ਚਲੋ 6 ਕਿਲੋ ਹੋ ਗਈ ਹਨਾ। ਲਓ ਜੀ, 6 ਕਿਲੋ ਚੀਨੀ ਲੈ ਲਈ ਆਪਾਂ ਨੇ। ਮਸਟਰਡ ਆਇਲ ਕਿਹੜਾ ਲੈਣਾ?
ਇੰਨੀ ਪਈ ਆ ਆਪਣੇ ਵਾਸਤੇ ਆਲਰੇਡੀ।
ਹਾਂ, ਪਈਆਂ ਦੋ ਕੈਨੀਆਂ ਪਈਆਂ ਆਪਣੀਆਂ ਖਾਲੀ।
ਗਗਨ ਲੈਣਾ, ਗਗਨ।
ਗਗਨ ਲੈਣਾ, ਕਿਹੜਾ ਲੈਣਾ ਦੇਖੋ।
ਗਗਨ ਡਾਲਡਾ ਤਾਂ ਬੇਕਾਰ ਹੈ।
ਆਹੀ ਲੈ ਲਓ।
ਦੋ ਬਹੁਤ ਨੇ।
ਆ ਬੋਤਲ ਚੇਂਜ ਕਰੋ, ਇਹਦਾ ਤੇਲ ਲੀਕ ਹੋਇਆ ਹੋਇਆ। ਰਿਫਾਈਂਡ ਪਿਆ ਆਪਣਾ ਹਜੇ 3 ਕਿਲੋ ਰਿਫਾਈਂਡ ਪਿਆ, 1 ਲੀਟਰ ਆ ਸਰੋਂ ਦਾ ਪਿਆ, ਬੜਾ ਨਾ।
ਹੂੰ ਹੂੰ
ਚਲੋ
ਆ ਲੈ ਲਈਏ।
ਇਹ ਲੈ ਲਓ, ਗੈਟ 20% ਐਕਸਟਰਾ ਵੀ ਮਿਲ ਰਿਹਾ ਆਪਾਂ ਨੂੰ।
ਅੱਛਾ।
ਆਪਾਂ ਨੇ ਡਿਸਕਾਊਂਟ ਵਾਲੀਆਂ ਚੀਜ਼ਾਂ ਲੈਣੀਆਂ ਨੇ, ਠੀਕ ਹੈ। ਬਸ ਇਹ ਬਹੁਤ ਹੈ, ਇੱਕ ਬਹੁਤ ਹੈ। ਡਰਾਈ ਫਰੂਟ ਲੈਣੇ ਨੇ? ਬਦਾਮ ਪਏ ਨੇ ਆਪਣੇ ਕਾਫੀ, ਬਦਾਮ ਤਾਂ ਪਏ ਨੇ ਹਨਾ।
ਹੂੰ
ਬਸ ਫਿਰ ਐਂ ਨੂੰ ਚਲੋ ਵਾਪਸ।
ਆਹ ਕੀ ਜੈਮ ਜੰਬੋ।
ਜੰਬੋ ਜੈਮ ਲੈ ਲਿਆ। ਸਹੀ ਹੈ, ਆਪਾਂ ਨੂੰ ਇੱਥੇ ਆਫਰ ਮਿਲ ਰਿਹਾ, ਆਪਾਂ ਇਹ ਲੈਂਦੇ ਹਾਂ ਵਧੀਆ ਤੇ।
79 ਰੁਪਏ ਦਾ।
79 ਦਾ, 79 ਰੁਪਏ ਦਾ। ਲੈ ਲਓ, ਇਹੀ ਹੈਂਡ ਵਾਸ਼ ਬੋਟਲ ਪਈ ਆਪਣੇ ਕੋਲ।
ਚਲੋ।
ਕਰੀਮਾਂ ਤਾਂ ਲੈਣੀਆਂ ਨਹੀਂ ਆਪਾਂ ਨੇ।
ਸਰਦੀ ਤਾਂ ਗਈ। ਐਕਸਟ੍ਰੈਕਟ ਆਊਗਾ ਇਹ ਚ।
ਤੁਲਸੀ ਦਾ ਐਕਸਟ੍ਰੈਕਟ ਆਊਗਾ। ਇਹਦਾ ਕਲਰ ਦੇਖੋ, ਕਲਰ ਕਿੰਨੇ ਬੇਕਾਰ ਨੇ। ਸੋਹਣੇ ਜਿਹੇ ਕਲਰ ਲਓ ਯਾਰ।
90 90 ਰੁਪਏ ਦੇ 6 ਨੇ ਇਹ।
90 ਰੁਪਏ ਦੇ ਕਲਰ ਤਾਂ ਸੋਹਣਾ ਹੋਵੇ।
15 ਰੁਪਏ ਦਾ ਐਕਸਟ੍ਰੈਕਟ ਆਊਗਾ, ਤੈਨੂੰ ਪਤਾ ਨਹੀਂ ਲੱਗ ਰਿਹਾ।
ਯਾਰ ਉਹ ਬਾਲੇ ਯਾਰ ਕਲਰ ਜੇ ਦੇਖੋ। ਲੈ ਖੁਸ਼ਬੂ ਦੱਸ ਕਾਦੀ ਆਉਂਦੀ।
ਹਾਂ, ਦੇਖ ਤੁਲਸੀ ਦੀ ਆ ਰਹੀ ਹੈ ਖੁਸ਼ਬੂ, ਦੇਖ ਤਾਂ ਸਹੀ।
ਹਾਏ ਉਹ ਮਰ ਜਾਓ ਕਿਤੇ।
ਨਾਲੇ ਮੀਡੀਅਮ ਹੈ ਇਹ, ਨਾ ਹਾਰਡ ਹੈ ਨਾ ਸੌਫਟ ਹੈ।
ਵਾਹ ਬੱਲੇ ਤੁਹਾਡੇ ਬੱਲੇ। ਉਹ ਬਿੱਲ ਕਰਾ ਰਹੇ। ਆਓ ਛੇਤੀ ਛੇਤੀ ਆ ਜਾਓ। ਅਵਤਾਰ ਖਾਣ ਲੱਗੇ ਸੌਫਟੀ। ਚਿੱਟੇ ਬਟਰ ਹੁੰਦੇ ਤੇ ਪੀਲੇ ਚੀਜ਼ ਵਾਲੇ ਹੁੰਦੇ ਨੇ। ਉਹ ਦੇਖੋ ਲਿਖਿਆ ਚੀਜ਼ ਬਟਰ ਪੌਪਕਾਰਨ।
ਚੀਜ਼ ਲੈਣਾ ਕਿ ਫਿਰ ਕਿਹੜਾ ਲੈਣਾ?
ਮੈਂ ਬਟਰ ਲੈਣਾ ਬਸ, ਬਟਰ ਲਿਓ।
ਮਤਲਬ 25 ਰੁਪਏ ਦੇਖ ਕੇ ਕਿਹਾ ਕਿ ਉਹੀ ਬਟਰ ਕੱਢ।
ਨਹੀਂ ਨਹੀਂ, 25 ਨਹੀਂ, ਮੈਂ ਬਟਰ ਦੇਖ ਕੇ ਕਿਹਾ। 25 ਤਾਂ ਮੈਂ ਪੜ੍ਹੇ ਹੀ ਹੁਣ ਨੇ, 25 ਤੇ 35। ਤੇ ਲਓ ਜੀ ਆਪਣੇ ਪੌਪਕਾਰਨ ਆ ਗਏ ਇੱਧਰ, ਫੈਮਿਲੀ ਪੈਕ। ਅਮਨ ਆ ਸਾਡੀ ਫੈਮਿਲੀ ਚ ਤਾਂ ਨਹੀਂ ਵਾਰਾ ਖਾਣਾ, ਇਹ ਫੈਮਿਲੀ ਪੈਕ ਹੈ ਇਹ।
ਸਾਡੀ ਫੈਮਿਲੀ ਦਾ ਪੰਨੀ ਚ ਪਾ ਕੇ ਦੇਣੇ ਚਾਹੀਦੇ ਆ। ਇੱਥੇ ਕੀ ਬਣਨਾ
ਅਮਨ ਝੋਲੇ ਨਹੀਂ ਲਏ ਦੋ ਯਾਰ, ਨਾ ਕਾਰਟੂਨ ਮਿਲੇ ਨੇ। ਬੇਸਮੈਂਟ 'ਚ ਹੈਗੇ ਨੇ ਕਹਿੰਦੇ ਥੱਲੇ।
ਉਹ ਸੱਚ ਗੱਡੀ 'ਚ ਤਾਂ ਆਪਣਾ ਸਮਾਨ ਦੋਨਾਂ ਰੱਖਣਾ ਆਪਾਂ ਨੇ, ਕਿਸੇ ਕੋਈ ਲੜਾਈ ਹੋ ਜਾਏ ਕਿਤੇ।
ਹਾਂ ਅੱਡ ਅੱਡ। ਹੋਰ ਹਾਂ ਅੱਗੇ ਤੇ ਕਿਤੇ ਰਮ ਸਾਰੀ ਉਮਰ ਪੀਤੀ ਨਹੀਂ।
ਪ੍ਰਧਾਨ ਨੇ ਰਾਮਲ ਚਾਕਲੇਟ। ਤੁਹਾਨੂੰ ਤਿੰਨ ਦਾ ਸੈੱਟ ਮਿਲ ਗਿਆ 100 ਦਾ, ਸਾਨੂੰ ਵੀ ਦੋ ਦਾ ਦਿੱਤਾ।
ਦੋ ਦਾ ਮਿਲਿਆ ਸੀ, ਦੋ ਦੋ ਦਾ ਹੀ।
ਉਹ ਕਹਿੰਦੇ Bassi Family ਵਾਲੇ ਦੋ ਦਾ ਲੈ ਕੇ, ਤੁਸੀਂ ਦੋ ਦਾ ਲੈ ਲਿਓ।
ਸਾਡੀ ਸੌਫਟੀ ਕਿੱਥੇ ਗਈ?
ਉਹ ਨਹੀਂ ਆ।
ਇਹ ਉਹ ਬਣਾ ਲਓ ਟੀਮ ਹੋਟਲ ਨੂੰ ਉੱਤੇ ਫੁੱਲੇ ਪਾ ਕੇ ਨਾ ਕਾਫੀ ਉੱਤੇ।
ਤਾਂ ਹੈਗਾ ਹੈ, ਤੁਸੀਂ ਝੋਲੇ 'ਚ ਪਾਓ ਨਾ ਤੇ ਸਾਡਾ ਐਂ ਹੀ ਰੱਖ ਦੋ।
ਨੀਲਾ ਝੋਲਾ ਕੱਢੋ। ਅਮਰੀਕ ਅਮਰੀਕ
ਤਾਂ ਮੀਟਰ ਕਿੰਨੇ ਦਾ ਘੁੰਮ ਗਿਆ?
ਲਓ
6000 ਦਾ। 6000 ਦਾ ਮੀਟਰ, ਸਾਡਾ 4800 ਰੁਪਏ ਦਾ।
ਉਹ ਵੀ ਬੰਦੇ ਜ਼ਿਆਦਾ ਉਧਰ,
ਬੰਦਿਆਂ ਦੇ ਹਿਸਾਬ ਦੀ ਗੱਲ ਹੈ ਨਾ, ਉਧਰ ਬੰਦੇ ਵੱਡੇ ਨੇ।
ਅਸੀਂ ਬੰਦੇ ਵੀ ਹੁਣ ਤਿੰਨ ਰਹਿ ਗਏ ਉਤਾਰ।
ਨਹੀਂ ਗਗਨ, ਤੁਹਾਡੇ ਕੋਲ ਹੀ ਦੋ ਜਾਣੇ, ਤੁਸੀਂ ਵੱਧ ਸਮਾਨ ਲੈਣਾ ਸੀ।
ਹਾਂ ਆਹੋ ਖੋਲ, ਐ ਤਾਂ ਜਣਾ ਖਣਾ ਖੋਲ ਦੂ ਜੇ ਲੋਕ ਤੋਂ ਬਿਨਾ ਖੋਲੂ ਤਾਂ।
ਪਤਾ ਨਹੀਂ ਖੋਲੋ। ਇਹਨੇ ਕਹਿੰਦੇ ਚਾਬੀ ਨੇੜੇ ਉੱਤੇ ਖੁੱਲ ਜਾਂਦੀ ਆ।
ਹੂੰ ਆ ਜਾਓ ਆ ਜਾਓ ਫਿਰ ਫਟਾਫਟ ਖੋਲੋ ਯਾਰ, ਆਈਸਕ੍ਰੀਮਾਂ ਬਾਅਦ ਚ ਖਾ ਲਿਓ। ਇਹ ਕਿਹੜਾ ਆਈਸਕ੍ਰੀਮ ਬੜੀ ਟੈਟ ਆ ਇਹਨਾਂ ਦੀ। ਉਹ ਕਹਿੰਦਾ ਨਹੀਂ, ਇਹਨਾਂ ਦੀ ਆਈਸਕ੍ਰੀਮ ਬੜੀ ਟੈਟ ਆ।
ਹੂੰ। ਹੋਰ
ਹਾਂ ਅਸੀਂ ਹੋਰ ਭਰੀ ਅਸੀਂ ਐਵੇਂ ਨਹੀਂ ਖਾਂਦੇ, ਤੁਹਾਡੇ ਵਾਂਗੂ ਸਟਾਈਲ ਮਾਰ ਕੇ ਖਾਂਦੇ ਹਾਂ ਅਸੀਂ।
ਪਰੀਆਂ ਆਈਆਂ ਨੇ ਹਾਂ।
ਪਰ ਨਹੀਂ ਕਹਿੰਦੇ ਖਾਣ ਪੀਣ 'ਚ ਸ਼ਰਮ ਨਹੀਂ ਕਰਨੀ ਚਾਹੀਦੀ।
ਘਰ ਵਿੱਚ ਐ ਕਰੀਏ।
ਕਰਨ ਤਾਂ ਨਹੀਂ ਹੁਣ। ਹਾਂ ਯਾਰ ਝੋਲਿਆਂ ਵਾਲਾ ਕੰਮ ਖਰਾਬ ਹੋ ਗਿਆ ਯਾਰ। ਅਸੀਂ ਰਾਸ਼ਨ ਲੈਣ ਨਹੀਂ ਆਏ, ਅਸੀਂ ਤਾਂ ਜਸਟ ਕੰਮ ਆਏ ਸੀ।
ਗੱਡੀ ਆ ਵੀ ਨਵੀਂ ਖੜੀ ਹੈ। ਆਹ ਦੇਖੋ, ਗੱਡੀ 'ਚ ਜਗ੍ਹਾ ਨਹੀਂ ਹੈਗੀ, ਸਮਾਨ ਕਿੱਥੇ ਰੱਖਣਾ, ਨਾ ਘਰੇ ਥੱਲੇ ਲਿਆਂਦੇ। ਕੁਲਵਿੰਦਰ ਹੋਰਾਂ ਕੋਲ ਤਾਂ ਹੈਗਾ ਬੈਗ ਅਮਰੀਕਾ ਵਾਲਾ।
ਆਈ ਕਿਹੜਾ ਸੌਦਾ ਲੈਣਾ ਹੈ?
ਅਸੀਂ ਗਰੀਬ ਬੰਦੇ, ਅਸੀਂ ਵਿਚਾਰੇ ਦੱਸ ਐਂ ਹੀ ਲੈ ਕੇ ਜਾਈਏ। ਅਮਰੀਕਾ ਵਾਲੇ ਵੀ ਬੈਗ ਇਹਨਾਂ ਨੂੰ ਦੇ ਗਏ ਕਿ ਸਾਡੇ ਨੂੰ ਦੱਸ ਕਿ ਚੁੰਡੀਆਂ ਵੱਢਦਾ ਸੀ ਬੈਗ ਇਹ, ਹੈਂ? ਜੁੱਤੀ ਵੀ ਇਹਨੂੰ ਦੇ ਗਿਆ, ਪਾਈ ਫਿਰਦੀ ਹੈ। ਮੈਨੂੰ ਕੀ ਦੱਸ ਪੈਂਦੀ ਨਹੀਂ ਹੈਂ?
ਗਰੀਬਾਂ ਦਾ ਕੌਣ ਦਰਦੀ ਹੁੰਦਾ ਹੈ?
ਆਉਂਦੀ ਨਾ।
ਆ ਗਰੀਬਾਂ ਦਾ ਕੌਣ, ਰੱਬ ਹੀ ਦਰਦੀ ਹੁੰਦਾ ਅਵਤਾਰ, ਹਨਾ?
ਅਮਰੀਕਾ ਦੀ ਸ਼ਰਟ ਪਾਈ ਤੇ ਗਰੀਬ ਹੀ ਨੇ।
ਅਮਰੀਕਾ ਵਾਲੀ ਨੂੰ ਭਰਾ ਦਾ ਖਿਆਲ ਆ ਗਿਆ, ਮੇਰਾ ਨਹੀਂ ਆਇਆ ਹੈ। ਚੱਲ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਆਊਗਾ।
ਵਾਹਿਗੁਰੂ।
ਇਹ ਆਪਣਾ ਤੇਲ ਆ, ਇੱਧਰ ਰੱਖੋ।
ਉਹ ਪਾ ਲੈਣ ਦੇ, ਅੱਗੇ ਰੱਖ ਲਓ।
ਆਪਣੇ ਤੁਸੀਂ ਜੂਆਂ ਵਾਲਾ ਲਿਆ।
ਜੁਆਲਾ ਨੀ ਲਿਆ।
ਜਿਹੜੇ ਨਾਲ ਇਹ ਦੋਨੇ ਭਰਾ ਲੱਗੇ ਆ ਤੇ ਸ਼ਾਮਾਂ ਇੱਥੇ ਪਾ ਨਹੀਂ ਮੈਨੂੰ ਲੱਗਦਾ।
ਹੋਰ
ਬਜਣਾ ਜਵਾਕਾਂ ਨੂੰ ਕਰਨਾ ਉਹਨੇ ਕਿੱਥੇ ਜੇ ਉਹਦੇ ਆ
ਲੋਕੀ ਝੋਲੇ ਲੈ ਕੇ ਆਏ, ਤੁਸੀਂ ਸਦਾਈ ਹੋਈ ਆ ਗਏ ਮੂੰਹ ਚੱਕ ਕੇ।
ਨਹੀਂ, ਅਸੀਂ ਕਿਹੜਾ ਲੈਣ ਆਏ ਆ ਸੌਦਾ?
ਤੂੰ ਤਾਂ ਕਹਿੰਦੀ ਤਾਂ ਹੈਗੀ ਸੀ ਕੱਲ।
ਮੈਨੂੰ ਐ ਕਿਹੜਾ ਲਿਆਉਣਾ ਸੀ।
ਲਓ ਜੀ, ਚੱਲ ਪਈਆਂ ਸੰਗਤਾਂ ਵਾਪਸ। ਤੇ ਅਮਨ ਦੇਖੋ ਉੱਤੇ ਚੌਂਕੜੀ ਮਾਰ ਕੇ ਬੈਠੀ, ਥੱਲੇ ਸਮਾਨ ਰੱਖਤਾ।
ਹੋਰ ਮੇਰੇ ਪਰ ਸਮਾਨ ਰੱਖਤਾ ਤੇ
ਤੂੰ ਤਾਂ ਚੌਂਕੜੀ ਮਾਰ ਕੇ ਨਾ ਰਿਲੈਕਸ ਹੋ ਕੇ ਜਾਣਾ ਤੂੰ, ਠੀਕ ਹੈ?
ਹੋਰ ਰਿਲੈਕਸ ਕਰ ਜਾਣਾ ਲੱਤਾਂ ਤੇ।
ਤੇ ਅਵਤਾਰ, ਆਪਾਂ ਨੇ ਸਬਜ਼ੀ ਲੈਣੀ ਰਾਹ ਚੋਂ।
ਉਹਦਾ ਰੋਂਗ ਸਾਈਡ।
ਵਾਹਿਗੁਰੂ ਸੱਚੇ ਪਾਤਸ਼ਾਹ ਤੇਰੇ ਆਸਰਾ। ਅਮਨ ਗਗਨ ਦਾ ਵਲੌਗ ਹੁਣ ਵੇਖਣ ਡਈ, ਇੱਥੇ ਨੈਟ ਚੱਲਿਆ ਤੇ ਕੱਲੀ ਹੱਸੀ ਜਾ ਰਹੀ ਪਾਗਲਾਂ ਵਾਂਗੂ। ਆਪਣੀਆਂ ਗੱਲਾਂ ਤੋਂ ਹੁਣ ਹਾਸੀ ਆ ਰਹੀ, ਹੁਣ ਪਹਿਲਾਂ ਤਾਂ ਬਸ ਹੀ ਘੋਟਿਆ ਹਨਾ।
ਮੈਂ ਤੇ ਜਿਹੜੇ ਥੱਲੇ ਕਮੈਂਟ ਆਏ, ਉਹਨਾਂ ਨੇ ਵੀ ਵਾਰੇ ਨਿਆਰੇ ਕੀਤੇ ਨੇ।
ਕਮੈਂਟਾਂ ਵਾਲਿਆਂ ਨੂੰ ਵੀ ਅੱਤ ਕਰਾ ਰੱਖੀ ਪੂਰੀ ਕਿ ਨਹੀਂ?
ਬਾਕੀ ਉਹ ਕਹਿੰਦੇ ਵੀ ਹਾਨ ਨੂੰ ਹਾਨ ਰੱਬ ਟਕਰਾ ਦਿੰਦਾ, ਤੇ ਸਹੀ ਗੱਲ ਆ, ਹਾਈ ਜਿਵੇਂ ਸ਼ਦਾਈਆਂ ਨੂੰ ਵੇਖਣ ਵੀ ਹੋਵੇ ਤੇ।
ਹਾਂ, ਨਹੀਂ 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 ਨਹੀਂ, ਹੁਣ ਗੁੱਸਾ ਨਾ ਕਰ ਲਿਓ ਕਿ ਕਿਤੇ ਅਸੀਂ ਸ਼ਦਾਈ ਆ, ਮਤਲਬ ਕਿ ਜਿਵੇਂ ਦੇ ਅਸੀਂ ਆ ਉਵੇਂ ਦੇ ਤੁਸੀਂ ਹੋ।
ਨਹੀਂ,
ਅਮਨ ਐ ਕਰੀ ਕਿ ਜਿਵੇਂ ਦੇ ਅਸੀਂ ਸ਼ਦਾਈ ਆ, ਸਾਨੂੰ ਵੇਖਣ ਵੀ ਉਵੇਂ ਦੀ,
ਹੋਰ ਵੀ ਸਾਨੂੰ ਉਦੋਂ ਦਾ ਹੀ ਕਮਲੇ ਰੱਬ ਉਹਨਾਂ ਤੁਹਾਨੂੰ ਵੇਖਣ ਦੇ ਖੁਸ਼ ਆਈ ਵੀ ਤੇ ਉਹ ਵੀ ਖੁਸ਼।
ਉਹ ਵੀ ਖੁਸ਼। ਹਾਂ, ਸਹੀ ਗੱਲ ਹੈ। ਗਗਨ ਵਾਲੇ ਕੱਲ ਵਾਲੇ ਵਲੌਗ ਚ ਇੰਨੀ ਕੁ ਹੱਸੀ, ਇੰਨੀ ਕੁ ਹੱਸੀ ਹੈ ਨਾ, ਪੁੱਛੋ ਨਾ।
ਜਿਹਨੇ ਨਹੀਂ ਵੇਖਿਆ ਜਾ ਕੇ ਜ਼ਰੂਰ ਵੇਖੋ ਜਾ ਕੇ ਵਲੌਗ ਐਂਡ ਗੱਲਬਾਤ ਨਿਰਾ।
ਹਾਂ, ਜ਼ਰੂਰ ਜਾ ਕੇ ਤਿੰਨ ਤਿੰਨ 3 ਇਡੀਅਟਸ ਇਕੱਠੇ ਹੋਏ ਨੇ, ਮੈਂ ਨੀ ਨਜ਼ਾਰਾ ਫੁੱਲ ਬੰਨਿਆ ਪਿਆ।
ਹੋਰ ਸੱਚੀ ਗੱਲ ਆ, ਇੰਨਾ ਘੈਂਟ ਮੈਂ ਤਾਂ ਵਲੌਗ ਵੇਖ ਵੇਖ ਹੈਰਾਨ ਹੁੰਦੀ।
ਅਸੀਂ ਵੀ ਰਾਤ ਬਹਿ ਕੇ ਦੇਖਿਆ, ਹੱਸ ਹੱਸ ਮਰ ਗਏ। ਉਦੋਂ ਤਾਂ ਜਦੋਂ ਅਸੀਂ ਵਲੌਗ ਬਣਾ ਰਹੇ, ਉਦੋਂ ਤਾਂ ਜ਼ਿਆਦਾ ਹੀ ਸੀਰੀਅਸ ਲਿਆ ਨਹੀਂ ਹਨਾ, ਅਸੀਂ ਜਸਟ ਬੈਠੇ ਬੜੇ ਸੈਡ ਜੇ ਮੂਡ 'ਚ ਬੈਠੇ ਹਾਂ ਅਸੀਂ,
ਹਾਂ, ਬਸ ਹੁਣ ਸੋਚਾਂ ਹੋਰ ਹੀ ਹੋਈਆਂ ਪਈਆਂ, ਦਿਮਾਗ 'ਚ ਬਹੁਤ ਕੁਝ ਚੱਲਦਾ ਪਿਆ ਸੀ।
ਦਿਮਾਗ ਕਿਤੇ ਚੱਲਣ ਡਿਆ ਸੀ ਹਨਾ, ਐ ਸੋਚ ਕਿਤੇ ਸੀ ਤੇ ਬਸ ਬੈਠੇ ਬੈਠੇ ਉੱਥੇ ਹੀ ਕੈਮਰਾ, ਉੱਥੇ ਹੀ ਵਲੌਗ ਬਣ ਗਿਆ ਸਾਡਾ, ਉੱਥੇ ਹੀ ਸਾਰਾ ਕੁਝ, ਨਾ ਕੋਈ ਐਡੀਟਿੰਗ ਨਾ ਕੁਛ।
ਹਾਂ, ਵਲੌਗ ਵੇਖ ਕੇ ਪਤਾ ਨਹੀਂ ਲੱਗਿਆ ਵੀ ਕਦੋਂ ਟਾਈਮ ਲੰਘ ਗਿਆ ਏ, ਕਦੋਂ ਪਟਿਆਲੇ ਤੋਂ ਹੀ ਭਵਾਨੀਗੜ੍ਹ ਸੁਨਾਮ ਪਹੁੰਚਣ ਵਾਲੇ ਹੋ ਗਏ ਸੰਗਰੂਰ।
ਹਾਂ, ਤੇ ਲਓ ਜੀ, ਭਵਾਨੀਗੜ੍ਹ ਕ੍ਰਾਸ ਕਰ ਗਿਆ ਸੀ ਤੇ ਹੁਣ ਅਸੀਂ ਸੰਗਰੂਰ ਜਾ ਕੇ ਮਿਲਦੇ ਹਾਂ ਤੁਹਾਨੂੰ। ਆ ਵੀ ਖੁੱਲ ਗਿਆ ਬਰਿਸਟਾ ਬਰਿਸਤਾ। ਆ ਭੁੱਬਕਾ ਫੋਨ ਚ ਵੱਜ ਗਿਆ ਸੀ।
ਖਾਨੇ ਆ ਕਿਹੜਾ ਰਾਜਿਆਂ ਤੋਂ ਘੱਟ ਆ। ਉੱਥੇ ਗੱਲ ਹੀ ਮੁੱਕ ਜਾਂਦੀ ਜਿੱਥੇ ਕਹਿ ਦਈਏ ਕਿ ਜੱਟ ਆ। ਗੱਲ ਹੀ ਮੁੱਕ।
ਜਾਂਦੀ ਜਿੱਥੇ ਕਹਿ ਦਈਏ ਕਿ ਜੱਟਾਂ, ਚਿੱਟਾ ਕੁੜਤਾ ਤੇ ਕਦੇ ਗਲ ਟਾਈ, ਮਿੱਤਰਾਂ ਦੇ ਬੱਲੀਏ ਨੀ ਅਣਖ ਵਿਆਹੀ। ਕਦੇ ਚਿੱਟਾ ਕੁੜਤਾ ਤੇ ਕਦੇ ਗਲ ਟਾਈ।
ਘਰੇ ਆ ਗਏ ਅਸੀਂ, ਇੱਧਰ ਪਿਆਰ ਹੋ ਰਿਹਾ ਫਤਿਹ ਨੂੰ।
ਅੱਜ ਮੈਂ ਪਿੱਛੇ ਲੈ ਫਿਰ ਤੋਂ ਅੱਜ ਕਿਸੇ
ਪੇਚੇ ਦੀਆਂ ਗੱਲਾਂ ਬਸ।
ਪਾਪਾ ਅੱਜ ਮੈਂ ਫਿਰ ਤੋਂ ਆਇਆ, ਮੈਂ ਨੀਚੇ ਨੀਚੇ ਪਤੰਗ, ਨੀਚੇ ਪਤੰਗ ਸੀ ਮੇਰਾ, ਮੈਂ ਖਿੱਚ ਮਾਰਦਾ ਗਿਆ, ਟੱਕ ਟੱਕ ਗਿਆ ਉਹਦਾ।
ਖਿੱਚ ਮਾਰਦਾ ਗਿਆ। ਪਾਣੀ ਪੀਣਾ? ਆਹੋ ਪਾਣੀ।
ਹਾਂ।
ਟਮਾਟਰ ਨਹੀਂ ਹੁਣ।
ਚਲੋ ਫਿਰ ਆਪਾਂ ਚੱਲੀਏ ਹਰਨੀਤ ਨੂੰ ਪਤਾ ਨਹੀਂ।
ਬਾਏ। ਚਾਹ ਪੀ ਲਓ, ਪੀਣੀ ਤਾਂ, ਜਾਣਾ ਤਾਂ ਤੁਸੀਂ ਲੇਟ ਹੀ ਏ।
ਤੁਸੀਂ ਜਾਓ, ਆ ਵੀ ਪਤੰਗ ਲੈ ਜਾਓ।
ਪਹੁੰਚਣਾ ਤੁਸੀਂ ਲੇਟ ਹੀ ਹੋਣਾ।
ਹੋਰ
ਨਹੀਂ ਨਾ, ਅਸੀਂ ਟਾਈਮ ਲੱਗਣਾ। ਨਹੀਂ ਨਹੀਂ, ਹੋਰ ਗੱਡੀ ਤੇ ਜਾਣਾ ਕਿਹੜਾ ਬੱਸੇ ਜਾਣਾ? ਨਹੀਂ ਨਹੀਂ,
ਬਲਬ ਲਾ ਦੇਗਾ ਨਾ ਪੌੜੀ ਦਾ।
ਜਿਹੜਾ ਉਹਦੇ ਚਾਹ ਪੀਣਾ ਉਧਰ ਹੁੰਦੇ ਨਾ ਸੋ ਮਾਰ ਚੁੱਕ ਕੇ ਉਹਨਾਂ ਨੇ ਦੱਸ ਤੂੰ ਵੀ ਰੁਕਣਾ ਹੀ ਹੋਰ ਸੋ ਕੱਪੜੇ ਕੱਟ ਕਰਨੇ।
ਉਹਦਾ ਨਾਮ ਕੀ ਹੁੰਦਾ?
ਚਲੋ ਬਾਏ।
ਉੱਥੇ ਮੰਮਾ ਨੂੰ ਬਾਏ ਕਰ ਦੇ।
Bye bye bye.
ਕੋਈ ਨਾ, ਹੱਗੀ ਤੇ ਕਰਦੇ, ਭੱਜ ਕੇ ਹੱਗੀ ਕਰਦੇ।
ਹਟ। ਹੱਟਰੀ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਹੈ।
ਉਧਰ ਨਾ ਮੈਚ ਤੇ ਸਾਡੇ ਕੋਲ ਮੈਚ ਲਾਈਟ ਵੱਜੀ ਉਹਦੇ।
ਕੀ?
ਕੀ?
ਅਰੇ ਇੱਕ ਲਾਈਟ ਵੱਜੀ ਹੈ।
ਮੈਸੇਜ ਆਇਆ ਹੋਣਾ। ਮੈਂ ਰੀਲ ਪਾਈ, ਦੱਸੀ ਫਿਰ ਚੰਗਾ ਕਿੱਦਾਂ ਲੱਗੀ। ਚੰਗਾ ਚੰਗਾ, ਵੇਖੀ ਮੇਰਾ ਪੁੱਤ, ਬਾਏ।
ਠੀਕ ਹੈ। ਕਿਹਦੇ ਫੋਨ ਤੇ?
ਮੈਂ ਪਾਈ ਇੰਸਟਾਗ੍ਰਾਮ ਤੇ।
ਕਿਹਦੇ ਫੋਨ ਤੇ?
ਜਿਹੜੇ ਤੇ ਮਰਜ਼ੀ ਦੇਖ ਲੈ, ਮੈਂ ਰੀਲ ਆਈ ਜਾਣੀ ਹੈ।
ਸਾਰੇ ਫੋਨ ਤੇ?
ਸਾਰੇ ਫੋਨਾਂ ਤੇ ਲਾਈਕ ਕਰਦੀ।
ਚੱਲ ਠੀਕ ਹੈ।